ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਜ਼ਿੰਦਗੀ 5 ਵਿੱਚ ਤੁਹਾਡਾ ਸਵਾਗਤ ਹੈ। ਇਸ ਵਿੱਚ ਅਸੀਂ ਅੱਜ ਪਾਠ ਪਹਿਲਾ, ਸਿਹਤ ਅਤੇ ਸਫਾਈ, ਉਸ ਦਾ ਭਾਗ ਸੱਸਾ, ਕਵਿਤਾ ਪੜ੍ਹਾਂਗੇ ਤੇ ਨਾਲ ਹੀ ਗਾਵਾਂਗੇ। ਠੀਕ ਹੈ, ਕਵਿਤਾ ਦਾ ਸਿਰਲੇਖ ਹੈ ਪ੍ਰੀਤੀ ਬਹੁਤ ਸਿਆਣੀ ਹੈ। ਚਲੋ ਹੁਣ ਸ਼ੁਰੂ ਕਰਦੇ ਹਾਂ। ਤੁਸੀਂ ਮੇਰੇ ਨਾਲ ਪੜ੍ਹੋ ਵੀ ਤੇ ਗਾਓ ਵੀ। ਪ੍ਰੀਤੀ ਬਹੁਤ ਸਿਆਣੀ ਹੈ, ਉਸਨੂੰ ਪਤਾ ਹੈ ਕਿੰਨਾ ਜ਼ਰੂਰੀ ਹੈ ਹਰ ਰੋਜ਼ ਬੁਰਸ਼ ਕਰਨਾ ਤੇ ਨਹਾਉਣਾ। ਹੋ ਗਏ ਜੇ ਦੰਦ ਖਰਾਬ, ਔਖਾ ਹੋ ਜਾਊ ਗੰਨੇ ਚੂਪਣਾ ਤੇ ਛੱਲੀਆਂ ਚਬਾਉਣਾ। ਪ੍ਰੀਤੀ ਬਹੁਤ ਸਿਆਣੀ ਹੈ। ਪਹਿਲਾ ਪੈਰਾ, ਠੀਕ ਹੈ। ਪ੍ਰੀਤੀ ਬਹੁਤ ਸਿਆਣੀ ਹੈ, ਹਰ ਰੋਜ਼ ਨਹਾਉਂਦੀ ਵੀ ਹੈ ਤੇ ਬਰੱਸ਼ ਵੀ ਕਰਦੀ ਹੈ ਵੀ ਦੰਦ ਨਾ ਖਰਾਬ ਹੋ ਜਾਣ। ਦੇਖੋ ਕਿੰਨਾ ਧਿਆਨ ਰੱਖਦੀ ਹੈ। ਫਿਰ ਦੂਸਰਾ ਪੈਰਾ, ਪ੍ਰੀਤੀ ਬਹੁਤ ਸਿਆਣੀ ਹੈ, ਉਸ ਨੂੰ ਪਤਾ ਹੈ ਕਿੰਨੇ ਜ਼ਰੂਰੀ ਨੇ ਨਹਾ ਕੇ ਸਾਫ਼ ਸੁਥਰੇ ਕੱਪੜੇ ਪਾਉਣੇ। ਪਸੀਨਾ, ਬਦਬੂ ਤੇ ਕੀਟਾਣੂ ਨਾਲ ਜੇ ਹੋ ਗਏ ਬਿਮਾਰ, ਤਾਂ ਪੈਣਗੀਆਂ ਦਵਾਈਆਂ ਖਾਣੀਆਂ ਤੇ ਟੀਕੇ ਲਗਵਾਉਣੇ। ਠੀਕ ਹੈ, ਕਿੰਨੀ ਸਿਆਣੀ ਹੈ ਦੇਖੋ, ਸਾਫ਼ ਸੁਥਰੇ ਕੱਪੜੇ ਪਾਉਂਦੀ ਹੈ, ਬਚੀ ਰਹਿੰਦੀ ਹੈ ਬਿਮਾਰੀਆਂ ਤੋਂ, ਨਾ ਟੀਕੇ ਲਗਵਾਉਣੇ ਪੈਣੇ। ਤੀਸਰਾ ਪੈਰਾ, ਪ੍ਰੀਤੀ ਬਹੁਤ ਸਿਆਣੀ ਹੈ, ਉਸਨੂੰ ਪਤਾ ਹੈ ਕਿੰਨਾ ਜ਼ਰੂਰੀ ਹੈ ਘਰ ਨੂੰ ਸੁੰਦਰ ਤੇ ਸਵੱਛ ਬਣਾਉਣਾ। ਕੂੜਾ ਜੇ ਕੂੜੇਦਾਨ ਵਿੱਚ ਨਾ ਪਾਇਆ ਤਾਂ ਮੱਖੀ ਨਾਲ ਹੈਜ਼ਾ, ਮੱਛਰ ਨਾਲ ਮਲੇਰੀਆ ਹੈ ਫੈਲ ਜਾਣਾ। ਦੇਖੋ ਪ੍ਰੀਤੀ ਕਿੰਨੀ ਸਿਆਣੀ ਹੈ। ਉਹ ਕਹਿੰਦੀ ਜੇ ਕੂੜਾ ਕੂੜੇਦਾਨ ਵਿੱਚ ਨਾ ਪਾਇਆ ਤਾਂ ਹੈਜ਼ਾ ਬਿਮਾਰੀ ਹੋ ਜਾਏਗੀ, ਮੱਖੀਆਂ ਨਾਲ, ਮੱਛਰਾਂ ਨਾਲ ਮਲੇਰੀਆ ਫੈਲ ਜਾਣਾ ਹੈ। ਫਿਰ ਆਖਰ ਵਾਲਾ ਪੈਰਾ ਪੇਜ ਨੰਬਰ 10 ਦੇ ਉੱਪਰ, ਪ੍ਰੀਤੀ ਬਹੁਤ ਸਿਆਣੀ ਹੈ, ਉਸਨੂੰ ਪਤਾ ਹੈ ਕਿ ਕਿੰਨਾ ਜ਼ਰੂਰੀ ਹੈ ਗਲੀ ਵਿੱਚ ਝਾੜੂ ਲਗਾਉਣਾ। ਜੇ ਨਾ ਸਾਫ਼ ਰੱਖਿਆ ਆਲਾ ਦੁਆਲਾ, ਤਾਂ ਸਾਰਾ ਕੂੜਾ ਮੁੜ ਘਰ ਨੂੰ ਹੀ ਆਉਣਾ। ਦੇਖੋ ਕਿੰਨੀ ਸਿਆਣੀ ਹੈ। ਉਹ ਕਹਿੰਦੀ ਝਾੜੂ ਨਾ ਲਾਇਆ ਤਾਂ ਉੱਡ ਉੱਡ ਕੇ ਸਾਰਾ ਘਰ ਵਿੱਚ ਹੀ ਆ ਜਾਏਗਾ। ਚਲੋ ਹੁਣ ਅਸੀਂ ਦੂਸਰਾ ਪੈਰਾ ਦੂਸਰੇ ਪੇਜ ਦੇ ਉੱਪਰ ਪਹਿਲਾ ਪੈਰਾ ਸ਼ੁਰੂ ਕਰਦੇ ਹਾਂ। ਪ੍ਰੀਤੀ ਬਹੁਤ ਸਿਆਣੀ ਹੈ, ਉਸਨੂੰ ਪਤਾ ਹੈ ਕਿੰਨਾ ਜ਼ਰੂਰੀ ਹੈ ਚੰਗੀਆਂ ਭੋਜਨ ਆਦਤਾਂ ਨੂੰ ਅਪਣਾਉਣਾ। ਖਾਂਦੇ ਰਹੇ ਜੋ ਗੰਦੇ ਹੱਥਾਂ ਨਾਲ ਨੰਗਾ ਭੋਜਨ, ਖਰਾਬ ਹੋ ਜਾਊ ਸਿਹਤ ਤੇ ਪੈ ਜਾਊ ਪਛਤਾਉਣਾ। ਦੇਖੋ ਕਿੰਨੀ ਸਿਆਣੀ ਹੈ ਉਹ, ਚੰਗੀਆਂ ਆਦਤਾਂ ਘਰ ਹੀ ਖਾਂਦੀ ਹੈ। ਉਹ ਗੰਦੇ ਹੱਥਾਂ ਵਾਲਾ ਜਾਂ ਬਾਹਰ ਨੰਗਾ ਪਿਆ ਭੋਜਨ, ਢਕਿਆ ਹੋਇਆ ਨਹੀਂ, ਉਹਨੂੰ ਨੰਗਾ ਭੋਜਨ ਕਹਿੰਦੇ ਆ ਬੱਚਿਓ। ਉਹ ਜੇ ਖਾ ਲਿਆ ਤਾਂ ਸਿਹਤ ਖਰਾਬ ਹੋ ਜਾਏਗੀ। ਪ੍ਰੀਤੀ ਦੇਖੋ ਕਿੰਨੀ ਸਿਆਣੀ, ਪ੍ਰੀਤੀ ਬਹੁਤ ਸਿਆਣੀ ਹੈ। ਦੂਸਰਾ ਪੈਰਾ ਇਸ ਪੇਜ ਤੇ, ਉਸਨੂੰ ਪਤਾ ਹੈ ਕਿੰਨਾ ਜ਼ਰੂਰੀ ਹੈ ਹਰੀਆਂ ਸਬਜ਼ੀਆਂ, ਫਲ ਤੇ ਸਲਾਦ ਖਾਣਾ। ਖਾ ਕੇ ਬਜ਼ਾਰੂ ਭੋਜਨ, ਪੀਂਦੇ ਰਹੇ ਜੇ ਕੋਲਡ ਡਰਿੰਕ, ਤਾਂ ਕਮਜ਼ੋਰ ਹੋਣਗੀਆਂ ਅੱਖਾਂ, ਪਵੇਗਾ ਚਸ਼ਮਾ ਲਗਵਾਉਣਾ। ਦੇਖੋ ਕਿੰਨੀ ਸਿਆਣੀ ਹੈ, ਹਰੀਆਂ ਸਬਜ਼ੀਆਂ ਤੇ ਫਲ ਸਲਾਦ ਖਾਣਾ, ਉਹਨੂੰ ਪਤਾ ਹੈ ਵੀ ਇਹ ਖਾਣਾ ਜ਼ਰੂਰੀ ਹੈ। ਜੇ ਬਾਜ਼ਾਰ ਦਾ ਭੋਜਨ ਖਾਧਾ, ਪੀਜ਼ਾ, ਬਰਗਰ ਵਗੈਰਾ, ਕੋਲਡ ਡਰਿੰਕ ਪੀਤਾ, ਤਾਂ ਅੱਖਾਂ ਕਮਜ਼ੋਰ ਤੇ ਚਸ਼ਮਾ ਲੱਗ ਜਾਏਗਾ। ਫਿਰ ਆਖਰੀ ਪੈਰਾ ਇਸ ਪੇਜ ਤੇ, ਪ੍ਰੀਤੀ ਬਹੁਤ ਸਿਆਣੀ ਹੈ, ਉਸਨੂੰ ਯਾਦ ਹੈ ਆਪਣੀ ਦਾਦੀ ਦਾ ਕਹਿਣਾ, ਵੇਲਾ ਰਹਿੰਦੇ ਕਰ ਲਓ ਵਿਚਾਰ, ਕਿਉਂਕਿ ਲੰਘਿਆ ਵੇਲਾ ਕਦੇ ਹੱਥ ਨਹੀਂ ਆਉਣਾ। ਪ੍ਰੀਤੀ ਬਹੁਤ ਸਿਆਣੀ ਹੈ, ਉਸਨੂੰ ਯਾਦ ਹੈ ਆਪਣੀ ਦਾਦੀ ਦਾ ਕਹਿਣਾ, ਵੇਲਾ ਰਹਿੰਦੇ ਕਰ ਲਓ ਵਿਚਾਰ, ਕਿਉਂਕਿ ਲੰਘਿਆ ਵੇਲਾ ਕਦੇ ਹੱਥ ਨਹੀਂ ਆਉਣਾ। ਬੱਚਿਓ, ਦੇਖਿਆ ਕਿੰਨੀ ਅੱਛੀ ਕਵਿਤਾ ਹੈ, ਕਿੰਨੀ ਅੱਛੀ ਸਿੱਖਿਆ ਸਾਨੂੰ ਦਿੱਤੀ ਗਈ ਹੈ ਸਭ ਲਈ। ਦੇਖੋ, ਸੰਭਲ ਕੇ ਆਪਣੀ ਸਿਹਤ ਦਾ ਸੱਚਮੁੱਚ ਧਿਆਨ ਰੱਖ ਕੇ ਸਾਨੂੰ ਚੰਗੀਆਂ ਆਦਤਾਂ ਅਪਣਾਉਣੀਆਂ ਚਾਹੀਦੀਆਂ। ਫਿਰ ਅਸੀਂ ਨਾ ਹੀ ਕਦੇ ਬਿਮਾਰ ਹੋਵਾਂਗੇ, ਨਾ ਹੀ ਕਦੇ ਕਿਸੇ ਕੀਟਾਣੂ ਦਾ ਸ਼ਿਕਾਰ ਹੋਵਾਂਗੇ, ਜਿਵੇਂ ਕਰੋਨਾ ਮਹਾਂਮਾਰੀ ਹੁਣ ਫੈਲੀ ਹੋਈ ਹੈ। ਤੁਸੀਂ ਬੜੇ ਧਿਆਨ ਨਾਲ ਮੇਰੀ ਕਵਿਤਾ ਸੁਣੀ ਹੋਏਗੀ, ਇਸ ਕਰਕੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।